ਆਪਾਂ ਕਈ ਵਾਰ ਕਹਿੰਦੇ ਆ ਬਾਣੀ ਪੜ੍ਹਦੇ ਆ ਮਨ ਨਹੀਂ ਟਿਕਦਾ, ਇਹ ਆਮ ਹੀ ਸਵਾਲ ਕਰਦੇ ਆ ਨਾ। ਸਭ ਤੋਂ ਵੱਧ ਜੇ ਕੋਈ ਸਵਾਲ ਜਿਹੜਾ ਕੀਤਾ ਜਾਂਦਾ ਉਹ ਇਹ ਹੈ, ਫਿਰ ਕੀ ਕਰਦੇ ਹੋ? ਕਹਿੰਦੇ ਜੀ ਫਿਰ ਜਦੋਂ ਮਨ ਹੀ ਨਹੀਂ ਟਿਕਦਾ ਤੇ ਫਿਰ ਹਟ ਜਾਂਦੇ ਆ। ਅੱਛਾ, ਬੱਚਾ ਸਕੂਲੇ ਪਾਉਂਦੇ ਹੋ ਤੇ ਪਹਿਲੇ ਸਾਲ ਤੇ ਬੱਚਾ ਖੁਸ਼ ਹੋ ਕੇ ਸਕੂਲੇ ਜਾਂਦਾ, ਕਹਿੰਦੇ ਨਹੀਂ ਬਾਬਾ ਜੀ ਬੜੀ ਜਿੱਦ ਕਰਦਾ, ਬੜਾ ਅੜਦਾ। ਫਿਰ ਕੀ ਕਰਦੇ ਹੁੰਦੇ ਹੋ? ਕਹਿੰਦੇ ਦੋ ਮਾਰ ਕੇ ਗਿੱਚੀ ਦੇ ਵਿੱਚ ਫਿਰ ਤੋਰੀ ਦਾ ਆ ਕੇ, ਤੇ ਉਹਦੀ ਵੀ ਗੱਲ ਮੰਨ ਲਿਆ ਕਰੋ ਜਿਵੇਂ ਮਨ ਦੀ ਮੰਨ ਲੈਂਦੇ ਆ। ਮਨ ਕਹਿੰਦਾ ਮੈਂ ਨਹੀਂ ਗੁਰਬਾਣੀ ਦੇ ਸਕੂਲੇ ਜਾਣਾ, ਕਹਿੰਦੇ ਚੱਲ ਨਾ ਜਾ। ਨਿਆਣੇ ਨੂੰ ਵੀ ਕਹਿ ਦਿਆ ਕਰੋ ਜੇ ਨਹੀਂ ਸਕੂਲੇ ਜਾਣਾ ਤੇ ਪੁੱਤ ਨਾ ਜਾ, ਕਹਿੰਦੇ ਨਹੀਂ ਹੌਲੀ ਹੌਲੀ ਆਪੇ ਗਿੱਝ ਜਾਏਗਾ, ਤੇ ਇਹ ਮਨ ਵੀ ਹੌਲੀ ਹੌਲੀ ਗਿੱਝੇਗਾ। ਮਨ ਦੇ ਟਿਕ ਜਾਣ ਦਾ ਮਤਲਬ ਹੈ ਬ੍ਰਹਮ ਗਿਆਨੀ ਹੋ ਗਏ। ਤੇ ਅਸੀਂ ਕੀ ਕਹਿੰਦੇ ਆ? ਪਹਿਲੇ ਦਿਨ ਮੈਂ ਨਿਤਨੇਮ ਕਰਾਂ ਤੇ ਪਹਿਲੇ ਦਿਨ ਹੀ ਬ੍ਰਹਮ ਗਿਆਨੀ ਹੋ ਜਾਂ। ਗੱਜ ਕੇ ਆਖੋ ਸਤਨਾਮ। ਏਦਾਂ ਖਾਲਸਾ ਜੀ ਹੋ ਜਾਏਗਾ? ਪਹਿਲੇ ਦਿਨ ਮੈਂ ਜਪਜੀ ਸਾਹਿਬ ਜੀ ਦਾ ਪਾਠ ਕਰਾਂ ਤੇ ਪਹਿਲੇ ਦਿਨ ਹੀ ਬ੍ਰਹਮ ਗਿਆਨੀ ਹੋ ਜਾਂ? ਨਹੀਂ। ਕੋਈ ਮਨੁੱਖ ਆਪਣੇ ਘਰੋਂ ਨਿਕਲਿਆ, ਕਹਿੰਦਾ ਦਰਬਾਰ ਸਾਹਿਬ ਜਾਣਾ ਹੈ, ਆਪਣੇ ਘਰ ਦੇ ਗੇਟ ਦੇ ਦਰਵਾਜ਼ੇ ਤੋਂ ਇੱਕ ਪੈਰ ਬਾਹਰ ਕੱਢਿਆ ਤੇ ਮੁੜ ਕੇ ਆ ਗਿਆ। ਕਿਉਂ ਮੁੜ ਆਇਆ ਹੈ? ਕਹਿੰਦਾ ਮੈਂ ਤਿਆਰ ਬਰ ਤਿਆਰ ਹੋ ਕੇ ਬਾਹਰ ਨਿਕਲਿਆ ਸਾਂ, ਦਰਬਾਰ ਸਾਹਿਬ ਤੇ ਪਹੁੰਚਿਆ ਹੀ ਨਹੀਂ ਗਿਆ। ਪਹਿਲਾਂ ਆਪਣੇ ਘਰੋਂ ਬਾਹਰ ਨਿਕਲ, ਜਰਾ ਚਾਰ ਪੈਰ ਪੁੱਟ ਤੇ ਗਲੀ ਤੋਂ ਬਾਹਰ ਹੋ ਕਿਸੇ ਅੱਡੇ ਤੇ ਪਹੁੰਚ, ਉਹ ਤੋਂ ਕੋਈ ਆਟੋ, ਕੋਈ ਬੱਸ ਕੁਛ ਲੈ, ਅੱਗੇ ਜਾ ਕੇ ਉਹ ਤੈਨੂੰ ਉਤਾਰਨਗੇ, ਉਹ ਤੋਂ ਅੱਗੇ ਜਾ ਕੇ ਮੰਜ਼ਿਲ ਤੇ ਪਹੁੰਚੇਗਾ। ਤੇ ਆਪਾਂ ਕੀ ਕਰਦੇ ਹਾਂ? ਪਹਿਲਾ ਪੈਰ ਪੁੱਟਿਆ, ਮੰਜ਼ਿਲ ਨਹੀਂ ਮਿਲੀ, ਕਹਿੰਦੇ ਚਲੋ ਜੀ ਵਾਪਸ ਹੋ ਜਾਓ ਹੁਣ। ਸਾਧ ਸੰਗਤ ਜੀ, ਆਪਣੇ ਪਿੰਡ ਦੇ ਵਿੱਚ ਬੱਤੀ ਹੋ ਜੇ ਬੰਦ, ਬਿਜਲੀ ਹੋ ਜਾਏ ਬੰਦ, ਸਾਰੀ ਰਾਤ ਨਾ ਆਵੇ, ਤੇ ਕਿੰਨੇ ਜਾਣੇ ਨੇ ਜਿਹੜੇ ਸਵੇਰੇ ਉੱਠ ਕੇ ਤਾਰਾਂ ਵੱਢ ਦਿੰਦੇ ਬਿਜਲੀ ਦੀਆਂ, ਵੀ ਹੁਣ ਤੇ ਬੱਤੀ ਤੇ ਰਾਤ ਦੀ ਆਈ ਨਹੀਂ, ਤਾਰਾਂ ਵੱਢ ਕੇ ਸੁੱਟੋ ਪਰੇ। ਕਹਿੰਦੇ ਨਹੀਂ ਆ ਹੀ ਜਾਏਗੀ, ਕੱਲ ਨਹੀਂ ਪਰਸੋਂ ਨਹੀਂ, ਆ ਹੀ ਜਾਵੇਗੀ ਨਾ ਕਿਸੇ ਨਾ ਕਿਸੇ ਦਿਨ ਨੂੰ। ਇਸ ਲਈ ਬਾਣੀ ਪੜ੍ਹਨੋਂ ਨਹੀਂ ਹਟਣਾ। ਮਨ ਜੁੜੇਗਾ, ਮਨ ਟਿਕੇਗਾ, ਪਰ ਸਮਾਂ ਲਾਏਗਾ, ਹੌਲੀ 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 ਟਿਕੇਗਾ। ਤੇ ਇਸ ਮਨ ਨੂੰ ਟਿਕਾਉਣ ਦੀ ਜੁਗਤ ਕੀ ਹੈ? ਇਸ ਮਨ ਨੂੰ ਟਿਕਾਉਣ ਦੀ ਜੁਗਤ ਸਭ ਤੋਂ ਪਹਿਲੀ ਗੱਲ ਮਨ ਨੂੰ ਸਮਝਾ ਦਿਓ ਵੀ ਮਨਾ ਤੂੰ ਬਾਣੀ ਦੇ ਵਿੱਚ ਟਿਕ ਨਾ ਟਿਕ, ਪਹਿਲੀ ਗੱਲ ਮੈਂ ਬਾਣੀ ਪੜ੍ਹਨੋਂ ਨਹੀਂ ਹਟਣਾ। ਦੂਜੀ ਗੱਲ ਕਿ ਆਪਾਂ ਬਾਣੀ ਪੜ੍ਹਦੇ ਆਂ ਤੇ ਨਾਲ ਨਾਲ ਬਾਣੀ ਦੀ ਵਿਚਾਰ ਵੀ ਪੜ੍ਹਿਆ ਕਰੀਏ। ਮਨ ਨੂੰ ਕਿਤੇ ਤੇ ਦੌੜ ਭੱਜ ਕਰਨ ਦਿਓ, ਬਾਣੀ ਪੜ੍ਹਦੇ ਆਂ ਤੇ ਮਨ ਨੂੰ ਅਰਥਾਂ ਵਿੱਚ ਦੌੜਨ ਦਿਓ।
ਅਰਥ ਸੰਪੂਰਨਤਾ ਨਹੀਂ ਹੁੰਦੀ, ਪਰ ਅਰਥ ਮਾਰਗ ਦੇ ਵਿੱਚ ਇੱਕ ਪੜਾਅ ਹੈ। ਕਹਿੰਦੇ ਮਨ ਨਹੀਂ ਟਿਕਦਾ, ਗੁਰਬਾਣੀ ਦੇ ਅਰਥ ਪੜ੍ਹੇ ਨੇ? ਕਹਿੰਦਾ ਜੀ ਨਹੀਂ ਪੜ੍ਹੇ। ਜੇ ਮਨ ਟਿਕਾਉਣਾ ਹੈ ਨਾ, ਪਹਿਲਾਂ ਪਾਠ ਕਰ, ਫਿਰ ਬਾਣੀ ਦੇ ਅਰਥ ਪੜ੍ਹ। ਬਾਣੀ ਦੇ ਅਰਥ ਪੜ੍ਹਦਿਆਂ ਪੜ੍ਹਦਿਆਂ ਬਾਣੀ ਦੇ ਵਿੱਚ ਭਰੋਸਾ ਬਣਾ, ਸਿਦਕ ਬਣਾ, ਬਾਣੀ ਦੀ ਵਿਚਾਰ ਦੇ ਵਿੱਚ ਆਪਣੇ ਮਨ ਨੂੰ ਟਿਕਾਉਂਦਾ ਚੱਲ। ਇੱਕ ਦਿਨ ਆਵੇਗਾ, ਅੱਜ ਬਾਣੀ ਪੜ੍ਹਦਿਆਂ ਮਨ ਟਿਕਦਾ ਨਹੀਂ, ਇੱਕ ਦਿਨ ਆਵੇਗਾ ਜਿੱਦਣ ਇਹੋ ਮਨ ਕਵੇਗਾ ਵੀ ਬਾਕੀ ਸਾਰੇ ਧੰਦੇ ਛੱਡ ਦੇ ਤੇ ਕੇਵਲ ਬਾਣੀ ਪੜ੍ਹਦਾ ਰਹੋ।